ਨਮਸਕਾਰ ਦੋਸਤੋ, Ik Kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਦੋਸਤੋ, ਅੱਜ ਅਸੀਂ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਬਹੁਤ ਹੀ ਭਾਵੁਕ ਕਹਾਣੀ ਹੈ, ਜੋ ਪੰਜਾਬ ਦੇ ਅਜੋਕੇ ਹਾਲਾਤਾਂ ਤੇ ਮਾਪਿਆਂ ਦੀ ਉਡੀਕ ਤੇ ਆਧਾਰਿਤ ਹੈ। ਸ਼ਾਮ ਦਾ ਧੁੰਦਲਕਾ ਛਾ ਰਿਹਾ ਸੀ। ਪਿੰਡ ਦੇ ਬਾਹਰਲੇ ਘਰ ਵਿੱਚ 70 ਸਾਲਾਂ ਦੇ ਬਾਪੂ ਕਰਤਾਰ ਸਿੰਘ ਆਪਣੀ ਡਿਉਢੀ ਵਿੱਚ ਮੰਜੇ ਤੇ ਬੈਠੇ ਸਨ। ਉਹਨਾਂ ਦੀਆਂ ਨਜ਼ਰਾਂ ਹਮੇਸ਼ਾ ਵਾਂਗ ਲੋਹੇ ਦੇ ਉਸ ਵੱਡੇ ਗੇਟ ਤੇ ਟਿਕੀਆਂ ਹੋਈਆਂ ਸਨ, ਜਿਸ ਦਾ ਰੰਗ ਹੁਣ ਧੁੱਪ ਨਾਲ ਫਿੱਕਾ ਪੈ ਚੁੱਕਾ ਸੀ। ਹੱਥ ਵਿੱਚ ਇੱਕ ਪੁਰਾਣਾ ਕੀਪੈਡ ਵਾਲਾ ਮੋਬਾਈਲ ਸੀ। ਬਾਪੂ ਜੀ ਹਰ 10 ਮਿੰਟ ਬਾਅਦ ਮੋਬਾਈਲ ਦੀ ਸਕਰੀਨ ਨੂੰ ਆਪਣੇ ਕੁੜਤੇ ਨਾਲ ਸਾਫ਼ ਕਰਦੇ ਤੇ ਵੇਖਦੇ ਕਿ ਕਿਤੇ ਕੋਈ ਮਿਸ ਕਾਲ ਤਾਂ ਨਹੀਂ ਆਈ। ਅੱਜ ਦੀਵਾਲੀ ਸੀ। ਪੂਰਾ ਪਿੰਡ ਰੋਸ਼ਨੀਆਂ ਨਾਲ ਜਗਮਗਾ ਰਿਹਾ ਸੀ, ਪਰ ਕਰਤਾਰ ਸਿੰਘ ਦੇ ਵਿਹੜੇ ਵਿੱਚ ਸਿਰਫ਼ ਇੱਕ ਦੀਵਾ ਜਗ ਰਿਹਾ ਸੀ। ਅੰਦਰੋਂ ਬੇਬੇ ਦੀ ਆਵਾਜ਼ ਆਈ, "ਸਰਦਾਰ ਜੀ, ਆ ਜਾਓ ਅੰਦਰ, ਰੋਟੀ ਖਾ ਲਓ। ਹੁਣ ਹੀ ਆਉਂਦਾ ਉਸ ਦਾ ਫੋਨ, ਉੱਥੇ ਰਾਤ ਹੋਣੀ ਹੈ ਹੁਣ।" ਕਰਤਾਰ ਸਿੰਘ ਨੇ ਇੱਕ ਡੂੰਘਾ ਹੋਕਾ ਭਰਿਆ, "ਭਾਗਵਾਨੇ, ਅੱਜ ਤਿਉਹਾਰ ਹੈ। ਮੇਰਾ ਚਿੱਤ ਕਹਿੰਦਾ ਏ ਕਿ ਦੀਪੇ ਦਾ ਫੋਨ ਜ਼ਰੂਰ ਆਊਗਾ।" ਦੀਪਾ, ਦੀਪਿੰਦਰ, ਉਹਨਾਂ ਦਾ ਇਕਲੌਤਾ ਪੁੱਤ, 5 ਸਾਲ ਪਹਿਲਾਂ ਜ਼ਮੀਨ ਦਾ ਆਖ਼ਰੀ ਕਿੱਲਾ ਵੇਚ ਕੇ ਕੈਨੇਡਾ ਗਿਆ ਸੀ। ਜਾਂਦੇ ਹੋਏ ਆਖ ਗਿਆ ਸੀ, "ਬਾਪੂ, 2 ਸਾਲ ਰੁਕ ਜਾ, ਆਪਾਂ ਕੋਠੀ ਪਾਵਾਂਗੇ ਤੇ ਤੈਨੂੰ ਤੇ ਬੇਬੇ ਨੂੰ ਵੀ ਉੱਥੇ ਹੀ ਲੈ ਜਾਊਂਗਾ।" 5 ਸਾਲ ਬੀਤ ਗਏ। ਕੋਠੀ ਤਾਂ ਨਹੀਂ ਪਈ, ਪਰ ਹੌਲੀ-ਹੌਲੀ ਫੋਨ ਆਉਣੇ ਵੀ ਘਟ ਗਏ। ਅਚਾਨਕ ਮੋਬਾਈਲ ਦੀ ਘੰਟੀ ਵੱਜੀ। ਬਾਪੂ ਦੇ ਕੰਬਦੇ ਹੱਥਾਂ ਨੇ ਕਾਹਲੀ ਨਾਲ ਫੋਨ ਚੁੱਕਿਆ। "ਹੈਲੋ, ਹੈਲੋ ਪੁੱਤ ਦੀਪੇ?" ਬਾਪੂ ਦੀ ਆਵਾਜ਼ ਵਿੱਚ ਚਾਅ ਸੀ। ਦੂਜੇ ਪਾਸਿਓਂ ਆਵਾਜ਼ ਆਈ, "ਹਾਂਜੀ ਡੈਡ, ਹੈਪੀ ਦੀਵਾਲੀ। ਮੈਂ ਥੋੜ੍ਹਾ ਬਿਜ਼ੀ ਸੀ ਕੰਮ ਤੇ, ਸੋਚਿਆ ਵਿਸ਼ ਕਰ ਦੇਵਾਂ।" ਬਾਪੂ ਦੀਆਂ ਅੱਖਾਂ ਭਰ ਆਈਆਂ। "ਪੁੱਤ, ਅਸੀਂ ਠੀਕ ਆਂ, ਤੂੰ ਸੁਣਾ, ਪਿਛਲੇ ਸਾਲ ਵੀ ਨਹੀਂ ਆਇਆ, ਐਤਕੀਂ ਕਦੋਂ ਗੇੜਾ ਮਾਰਨਾ ਪਿੰਡ?" ਉੱਧਰੋਂ ਜਵਾਬ ਆਇਆ, "ਡੈਡ, ਹਾਲੇ ਤਾਂ PR ਦੀ ਫਾਈਲ ਲੱਗੀ ਹੈ, ਨਹੀਂ ਆਇਆ ਜਾਣਾ, ਸ਼ਾਇਦ ਅਗਲੇ ਸਾਲ ਵੇਖਾਂਗੇ। ਚਲੋ ਠੀਕ ਹੈ ਡੈਡ, ਮੇਰੇ ਸ਼ਿਫਟ ਦਾ ਟਾਈਮ ਹੋ ਗਿਆ, ਮੰਮੀ ਨੂੰ ਵੀ ਹੈਪੀ ਦੀਵਾਲੀ ਕਹਿ ਦਿਓ।" ਫੋਨ ਕੱਟਿਆ ਗਿਆ। ਗੱਲ ਸਿਰਫ਼ ਇੱਕ ਮਿੰਟ ਦੀ ਸੀ, ਪਰ ਇੰਤਜ਼ਾਰ ਪੂਰੇ ਸਾਲ ਦਾ ਸੀ। ਬਾਪੂ ਨੇ ਫੋਨ ਮੁੜ ਕੇ ਜੇਬ ਵਿੱਚ ਪਾਇਆ। ਅੰਦਰੋਂ ਬੇਬੇ ਨੇ ਪੁੱਛਿਆ, "ਕੀ ਕਹਿੰਦਾ ਸੀ ਮੇਰਾ ਪੁੱਤ, ਕਦੋਂ ਆਉਣਾ ਉਹਨੇ?"
ਕਰਤਾਰ ਸਿੰਘ ਨੇ ਆਪਣੇ ਹੰਝੂ ਪੂੰਝੇ, ਨਕਲੀ ਮੁਸਕਰਾਹਟ ਚਿਹਰੇ ਤੇ ਲਿਆਂਦੀ ਤੇ ਕਿਹਾ, ਕਹਿੰਦਾ ਸੀ ਬਹੁਤ ਕੰਮ ਹੈ, ਵੱਡਾ ਅਫਸਰ ਲੱਗ ਗਿਆ ਆਪਣਾ ਮੁੰਡਾ। ਕਹਿੰਦਾ ਸੀ ਅਗਲੇ ਸਾਲ ਜ਼ਰੂਰ ਆਊਗਾ। ਬੇਬੇ ਖੁਸ਼ ਹੋ ਗਈ, ਪਰ ਬਾਪੂ ਜਾਣਦਾ ਸੀ ਕਿ ਅਗਲਾ ਸਾਲ ਸ਼ਾਇਦ ਕਦੇ ਨਹੀਂ ਆਉਣਾ। ਉਸਨੇ ਗੇਟ ਵੱਲ ਵੇਖਿਆ, ਉੱਠਿਆ ਤੇ ਬੂਹਾ ਬੰਦ ਕਰ ਦਿੱਤਾ। ਉਸ ਰਾਤ ਵਿਹੜੇ ਦਾ ਦੀਵਾ ਤੇਲ ਮੁੱਕਣ ਕਰਕੇ ਨਹੀਂ, ਸਗੋਂ ਉਡੀਕ ਮੁੱਕਣ ਕਰਕੇ ਬੁਝ ਗਿਆ ਸੀ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ kahaniya ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।